ਪੰਜਾਬ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਬਿਕਰਮਜੀਤ ਸਿੰਘ ਮਜੀਠੀਆ ਅਕਾਲੀ ਆਗੂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਲਦ ਹੀ ਜਿਹੜੇ ਭਗਵੰਤ ਮਾਨ ਨੇ ਉਹ ਮੁੱਖ ਮੰਤਰੀ ਦੀ ਕੁਰਸੀ ਤੋਂ ਲਹਿਣ ਵਾਲੇ ਨੇ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਹਰਕਤਾਂ ਨੇ ਉਹੀ ਅਜਿਹੀਆਂ ਨੇ ਕਿ ਹੁਣ ਇਹ ਛੇ ਜਲਦੀ ਜਿਹੜੇ ਨੇ ਉਹ ਮੁੱਖ ਮੰਤਰੀ ਦੀ ਕੁਰਸੀ ਤੇ ਨਹੀਂ ਟਿਕਣ ਵਾਲੇ। ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਈਆਂ ਨੇ ਦਿੱਲੀ ਦੇ ਵਿੱਚ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਹੜਾ ਉਹ ਹਾਰ ਦਾ ਸਾਹਮਣਾ ਕਰਨਾ ਪਿਆ। ਉਸ ਦੇ ਸਿੱਟੇ ਵਜੋਂ ਜਿਹੜੀਆਂ ਖਬਰਾਂ ਉੱਡੀਆਂ ਸੀ ਕਿ ਹੁਣ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਜਿਹੜੇ ਉਹ ਪੰਜਾਬ ਆਉਣਗੇ ਅਤੇ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਬਣ ਸਕਦੇ ਆ। ਜਿਸ ਤੋਂ ਬਾਅਦ ਹੁਣ ਬਿਕਰਮਜੀਤ ਸਿੰਘ ਮਜੀਠੀਆ ਨੇ ਇੱਕ ਮਜ਼ਾਕੀਆ ਤੌਰ ਤੇ ਜਿਹੜਾ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਹੜਾ ਉਹ ਕੋਈ ਵੀ ਨਹੀਂ ਬਚਾ ਸਕਦਾ, ਉਹਨਾਂ ਦੀ ਜਿਹੜੀ ਕੁਰਸੀ ਆ ਉਹਨੂੰ ਕੋਈ ਵੀ ਨਹੀਂ ਬਚਾ ਸਕਦਾ। ਹੁਣ ਇਹਨਾਂ ਦਾ ਜਿਹੜਾ ਕੁਰਸੀ ਤੋਂ ਲਹਿਣਾ ਤੈਅ ਆ, ਕਿਉਂਕਿ ਬੀਤੇ ਦਿਨ ਇੱਕ ਕਹਿ ਦਈਏ ਕਿ ਫੰਕਸ਼ਨ ਤੇ ਜਾਂਦੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿੱਥੇ ਉਹਨਾਂ ਦੀ ਕਿਸੇ ਦੇ ਨਾਲ ਬਹਿਸ ਬਸਾਈ ਹੁੰਦੀ ਆ। ਇਹ ਸਾਰੇ ਜਿਹੜੇ ਇਲਜ਼ਾਮ ਨੇ ਉਹ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਲਗਾਏ ਜਾ ਰਹੇ ਨੇ। ਦੱਸ ਦਈਏ ਕਿ ਬਿਕਰਮਜੀਤ ਸਿੰਘ ਮਜੀਠੀਆ ਦਾ ਕਹਿਣਾ ਹੈ ਕਿ ਭਗਵੰਤ ਮਾਨ ਦਾ ਮੁੱਖ ਮੰਤਰੀ ਦੀ ਕੁਰਸੀ ਤੋਂ ਲਹਿਣਾ ਤੈਅ ਹੈ, ਕਿਉਂਕਿ ਮੁੱਖ ਮੰਤਰੀ ਦੀਆਂ ਹਰਕਤਾਂ ਹੀ ਅਜਿਹੀਆਂ ਨੇ। ਮੁੱਖ ਮੰਤਰੀ ਦਾ ਚੌਹਾਲ ਡੈਮ ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਘੁੰਮਣਾ, ਨਾਲ ਹੱਥੋਂ ਪਾਈ ਹੋਣਾ ਮੁੱਖ ਮੰਤਰੀ ਦੀ ਮਾਨਸਿਕ ਹਾਲਤ ਬਿਆਨ ਕਰਦਾ। ਤੇ ਨਾਲ ਹੀ ਉਹਨਾਂ ਨੇ ਵੱਡੇ ਇਲਜ਼ਾਮ ਲਾਏ ਨੇ, ਕਿਹਾ ਹੈ ਕਿ ਮਾਨ ਸਾਹਿਬ ਆਈਪੀਐਸ ਆਫੀਸਰ ਦੇ ਨਾਲ ਬਦਸਲੂਕੀ ਕਰਨਾ ਅਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਉੱਚ ਅਧਿਕਾਰੀਆਂ ਦੇ ਨਾਲ ਬਦਸਲੂਕੀ ਕਰਨਾ ਜਿਹੜਾ ਬੇਹੱਦ ਮੰਦਭਾਗਾ ਹੈ। ਨਾਲ ਹੀ ਕੱਲ ਜਦੋਂ ਵਿਧਾਨ ਸਭਾ ਦੇ ਵਿੱਚ ਆਉਂਦੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਤਾਂ ਉਹਨਾਂ ਦੇ ਜਿਹੜੇ ਇਹ ਐਨਕ ਲੱਗੀ ਹੁੰਦੀ ਆ, ਕਾਲੇ ਰੰਗ ਦੀ ਐਨਕ ਲਾਈ ਆ, ਉਸ ਨੂੰ ਵੀ ਜਿਹੜਾ ਮਜ਼ਾਕੀਆ ਤੌਰ ਤੇ ਜਿਹੜਾ ਕਿਹਾ ਗਿਆ ਏ। ਬਿਕਰਮਜੀਤ ਸਿੰਘ ਮਜੀਠੀਆ ਕਹਿੰਦੇ ਕਿ ਮੁੱਖ ਮੰਤਰੀ ਕਾਲੀਆਂ ਐਨਕਾਂ ਲਾਈ ਫਿਰਦਾ ਸੀ ਵਿਧਾਨ ਸਭਾ ਸੈਸ਼ਨ ਦੌਰਾਨ, ਕਿਉਂਕਿ ਮੁੱਖ ਮੰਤਰੀ ਨੇ ਜ਼ਿਆਦਾ ਜਿਹੜਾ ਅਲਕੋਹਲ ਆ ਉਹ ਲੈ ਲਿਆ ਸੀ, ਜਿਸ ਦੇ ਕਾਰਨ ਜਿਹੜਾ ਅੱਖਾਂ ਦੇ ਵਿੱਚ ਖੂਨ ਜੰਮ ਗਿਆ, ਉਸ ਕਰਕੇ ਜਿਹੜਾ ਉਹ ਅੱਖਾਂ ਛੁਪਾਉਣ ਦੇ ਲਈ ਜਿਹੜਾ ਉਹ ਕਾਲੀਆਂ ਐਨਕਾਂ ਲਾਈਆਂ ਸੀ। ਵਿਧਾਨ ਸਭਾ ਸੈਸ਼ਨ ਦੌਰਾਨ ਵੱਡੀਆਂ ਗੱਲਾਂ ਨਾਲ ਕੁਝ ਨਹੀਂ ਹੋਣਾ, ਕਿਉਂਕਿ ਆਪ ਸਰਕਾਰ ਦੀ ਨਲਾਇਕੀ ਕਾਰਨ ਸੂਬੇ ਸਿਰ ਪੌਣੇ ਚਾਰ ਲੱਖ ਕਰੋੜ ਦਾ ਜਿਹੜਾ ਕਰਜ਼ਾ ਏ ਉਹ ਸਿਰ ਚੜ ਚੁੱਕਿਆ ਏ। ਇਹ ਇੱਕ ਕਹਿ ਦਈਏ ਕਿ ਮੰਦਭਾਗੀ ਉਹਨਾਂ ਦੇ ਵੱਲੋਂ ਗੱਲ ਆਖੀ ਗਈ ਹੈ ਕਿ ਮੰਦਭਾਗਾ ਕਿ ਪੰਜਾਬ ਦੇ ਸਿਰ ਜਿਹੜਾ ਕਰਜ਼ਾ ਏ ਉਹ ਹੋਰ ਦੀ ਹੋਰ ਚੜੀ ਜਾ ਰਿਹਾ, ਪਰ ਜਿਹੜੀਆਂ ਆਪ ਸਰਕਾਰ ਦੇ ਵੱਲੋਂ ਗੱਲਾਂ ਨੇ ਉਹ ਵੱਡੀ ਤੋਂ ਵੱਡੀ ਗੱਲ ਆ ਜਿਹੜੀ ਆਖੀ ਗਈ ਆ, ਉੱਥੇ ਉਹਨਾਂ ਦੇ ਵੱਲੋਂ ਜਿਹੜਾ ਆੜੇ ਹੱਥੀਂ ਲਿਆ ਗਿਆ ਸੂਬਾ ਪ੍ਰਧਾਨ ਨੇ ਜਿਹੜੇ ਅਮਨ ਅਰੋੜਾ, ਉਹਨਾਂ ਦੀ ਵੀ ਜਿਹੜੀ ਕਾਫੀ ਜ਼ਿਆਦਾ ਬਹਿਸ ਬਸਾਈ ਉਹ ਬਾਜਵਾ ਸਾਹਿਬ ਨਾਲ ਦੇਖਣ ਨੂੰ ਮਿਲਦੀ ਆ। ਉਸ ਤੇ ਬਿਕਰਮਜੀਤ ਸਿੰਘ ਮਜੀਠੀਆ ਬੋਲਦਿਆਂ ਕਿਹਾ ਕਿ ਇਹ ਅਮਨ ਅਰੋੜਾ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਵੀ ਜਿਹੜੀਆਂ ਵੱਡੀਆਂ ਗੱਲਾਂ ਕਹੀਆਂ ਜਾ ਰਹੀਆਂ ਸੀ, ਪਰ ਇਹਨਾਂ ਗੱਲਾਂ ਦੇ ਬਾਵਜੂਦ ਵੀ ਜਿਹੜਾ ਪੌਣੇ ਚਾਰ ਲੱਖ ਕਰੋੜ ਦਾ ਜਿਹੜਾ ਕਰਜ਼ਾ ਏ ਉਹ ਪੰਜਾਬ ਦੇ ਸਿਰ ਚੜ੍ਹ ਚੁੱਕਿਆ ਹੈ। ਤਾਂ ਕਹਿੰਦੇ ਹੁਣ ਜਿਹੜਾ ਭਗਵੰਤ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਦੀ ਜਿਹੜੀ ਮੁੱਖ ਮੰਤਰੀ ਦੀ ਕੁਰਸੀ ਹੈ ਉਹ ਜਾਣ ਵਾਲੀ ਹੈ। ਹੁਣ ਉਹਨਾਂ ਨੂੰ ਮੁੱਖ ਮੰਤਰੀ ਦੀ ਕੁਰਸੀ ਤੇ ਜਿਹੜਾ ਕੋਈ ਵੀ ਨਹੀਂ ਜਿਹੜਾ ਬਿਠਾ ਸਕਦਾ, ਹੁਣ ਉਹਨਾਂ ਦਾ ਲਹਿਣਾ ਜਿਹੜਾ ਉਹ ਤੈਅ ਹੈ। ਹੋਰ ਕੀ ਕੁਝ ਕਿਹਾ ਬਿਕਰਮਜੀਤ ਮਜੀਠੀਆ ਨੇ, ਆਓ ਸੁਣਦੇ ਹਾਂ।
ਕਰਨਾ ਪੈਂਦਾ ਜਾਂ ਕੁਝ ਵੀ ਆਂਦਾ, ਜਾਂ ਹੁਣ ਚਰਚਾ ਹੋ ਰਹੀ ਵੀ ਭਗਵੰਤ ਮਾਨ ਨੂੰ ਸੀਐਮ ਦੇ ਅਹੁਦੇ ਤੋਂ ਵੀ ਸ਼ਾਇਦ ਚੇਂਜ ਕਰ ਦੇਣ, ਤਾਂ ਉਦੋਂ ਫੇਰ ਬਦਲ ਦੀ ਗੱਲ ਕੀਤੀ ਜਾਂਦੀ ਹੈ ਵੀ ਫੇਰ ਬਦਲ ਕਰਤੇ, ਹੁਣ ਸਾਰਾ ਕੁਝ ਭ੍ਰਿਸ਼ਟਾਚਾਰ ਦੂਰ ਹੋ ਜਾਊਗਾ, ਸਭ ਕੁਝ।
ਕੰਧ ਤੇ ਲਿਖਿਆ ਇਹ, ਭਗਵੰਤ ਮਾਨ ਨੂੰ ਕੋਈ ਨਹੀਂ ਬਚਾ ਸਕਦਾ। ਭਗਵੰਤ ਮਾਨ ਨੂੰ ਉਹਦੀ ਮਾਤਾ ਵੀ ਚਾਵੇ ਨਾ ਤਾਂ ਵੀ ਉਹਦੀ ਕੁਰਸੀ ਤੋਂ ਨਹੀਂ ਬਚਾ ਸਕਦੇ। ਸਤਿਕਾਰਯੋਗ ਨੇ, ਮੈਂ ਉਹਨਾਂ ਦੀ ਇੱਜ਼ਤ ਕਰਦਾ, ਕਦਰ ਕਰਦਾ। ਮਾਂ ਚਾਹੁੰਦੀ ਹੈ ਕਿ ਮੁੰਡਾ ਮੁੱਖ ਮੰਤਰੀ ਬਣੇ, ਮੁੱਖ ਮੰਤਰੀ ਦੇ ਪੱਲੇ ਵੀ ਕੁਝ ਹੋਵੇ ਨਾ, ਕੋਈ ਆਦਤਾਂ ਵੀ ਚੰਗੀਆਂ ਹੋਣ। ਇਸ ਲਈ ਮੁੱਖ ਮੰਤਰੀ ਤਾਂ ਬਦਲਿਆ ਹੀ ਜਾਣਾ। ਔਰ ਇਹ ਕੇਜਰੀਵਾਲ ਦੀ ਰਾਜਨੀਤੀ ਹੈ, ਔਰ ਜੋ ਉਹਨੇ ਸਿੱਖੀ ਕਿਹਦੇ ਤੋਂ? ਭਾਜਪਾ ਤੋਂ। ਆ ਮਨੋਹਰ ਲਾਲ ਖੱਟਰ ਜੀ ਨੂੰ ਹਟਾਤਾ, ਸੈਣੀ ਸਾਹਿਬ ਨੂੰ ਬਣਾਤਾ ਤੇ ਕਿਹਾ ਮਨੋਹਰ ਲਾਲ ਖੱਟਰ ਜੀ ਦੇ ਕੋਈ ਕੰਮ ਉਹ ਨਹੀਂ ਠੀਕ ਕਰ ਰਹੇ, ਸੈਣੀ ਸਾਹਿਬ ਠੀਕ ਕਰਨਗੇ। ਉਹੀ ਕੰਮ ਇੱਥੇ ਫਾਰਮੂਲਾ ਲਾਗੂ ਹੋਣਾ ਪੰਜਾਬ 'ਚ ਵੀ। ਸਾਰਾ ਕੁਝ ਭਗਵੰਤ ਮਾਨ ਤੇ ਸਿੱਟ ਕੇ ਨਵਾਂ ਚਿਹਰਾ ਲਾਉਣਗੇ ਔਰ ਕਹਿਣਗੇ ਕਿ ਇਹ ਗਲਤੀਆਂ ਆਉਂਦੀ ਸੀ, ਅਸੀਂ ਉਹਨੂੰ ਲਾਂਭੇ ਕਰਤਾ। ਮਗਰ ਉਹ ਗਲਤੀਆਂ ਕੌਣ ਕੌਣ ਰਿਹਾ ਸੀ? ਰਲ ਮਿਲ ਕੇ ਦੋਵੇਂ ਹੀ ਕਰ ਰਹੇ ਸੀ, ਚਾਹੇ ਉਹ ਕੇਜਰੀਵਾਲ ਹੈ ਤੇ ਚਾਹੇ ਭਗਵੰਤ ਮਾਨ।
ਖਮਿਆਜਾ ਤਾਂ ਪੰਜਾਬ ਨੂੰ ਭੁਗਤਣਾ।
ਆਹੋ ਬਿਲਕੁਲ। ਤੁਸੀਂ ਇਹ ਗੱਲ ਮੈਨੂੰ ਦੱਸੋ, ਤੁਸੀਂ ਮੈਨੂੰ ਤਾਂ ਬੜਾ ਪੁੱਛ ਲਿਆ ਕਿ ਅੰਦਰ ਕੀ ਗੱਲ ਹੋਈ ਆ, ਬਾਹਰ ਕੀ ਗੱਲ ਹੋਈ ਆ। ਜਿਸ ਦਿਨ ਆ ਡੈਮ ਤੇ ਆਇਆ ਆਹ, ਉਸ ਦਿਨ ਕੀ ਹੋਇਆ ਦੱਸੋ ਮੈਨੂੰ।
ਬਹੁਤ ਕੁਛ ਹੋਇਆ ਜੀ।
ਇਹ ਫਿਰ ਬੋਲਦੇ ਕਿਉਂ ਨਹੀਂ ਤੁਸੀਂ ਮੀਡੀਆ ਵਾਲੇ? ਉਹ ਚੌਹਾਲ ਡੈਮ ਹੈ ਨਾ, ਤਾਂ ਕੀ ਹੋਇਆ ਦੱਸੋ।
ਐਕਚੁਅਲੀ ਤਿੰਨ ਵਾਰੀ ਗਏ।
ਅੱਜ ਮੈਂ ਕਹਿੰਦਾ, ਤੁਸੀਂ ਤਾਂ ਬੋਲੇ ਨਹੀਂ ਹੁਸ਼ਿਆਰਪੁਰ ਵਾਲਿਓ, ਲਾ ਦਿਓ ਮੇਰੀ ਖਬਰ ਠੋਕ ਕੇ। ਮੈਂ ਕਹਿੰਦਾ ਚੌਹਾਲ ਡੈਮ ਤੇ ਭਗਵੰਤ ਮਾਨ ਆਇਆ, ਰੱਜ ਕੇ ਸ਼ਰਾਬ ਪੀਤੀ, ਖਾਧੀ ਪੀਤੀ ਨੇ, ਇਹਨੇ ਆਈਪੀਐਸ ਅਫਸਰ ਨਾਲ ਮਿਸਬਿਹੇਵ ਕੀਤਾ। ਪਹਿਲਾਂ ਇਹਦੇ ਗਨਮੈਨ ਜਿਹੜਾ ਇਹਨੇ ਹਟਾਤਾ ਸੀ, ਲਵਪ੍ਰੀਤ ਆ, ਪਤਾ ਨਹੀਂ ਕੀ ਨਾਂ ਉਹਦਾ, ਉਹ ਕਮਰੇ 'ਚ ਵੜ ਗਿਆ, ਇਹ ਆਪਸ 'ਚ ਕਹਿੰਦੇ ਥੱਪੜੋ ਥੱਪੜ ਹੀ ਹੋਏ ਆ। ਫਿਰ ਇਹਨੇ ਆਈਪੀਐਸ ਅਫਸਰ ਜਿਹੜੀ ਐਸਐਚਓ ਲੱਗੀ ਸੀ, ਕੀ ਨਾਂ ਉਹਦਾ, ਗਜ਼ਲਪ੍ਰੀਤ ਕੌਰ, ਉਹਨੂੰ ਸੱਦਿਆ।
ਗਗਨ ਗਜ਼ਲ ਗਗਨਪ੍ਰੀਤ ਕੌਰ।
ਉਹ ਵਿਚਾਰੀ ਘਬਰਾ ਗਈ ਕਿ ਕੀ ਮੁੱਖ ਮੰਤਰੀ ਇਸ ਤਰ੍ਹਾਂ ਬਿਹੇਵ ਕਰ ਰਿਹਾ। ਉਹਨੇ ਆਪ ਦਾ ਐਸਐਸਪੀ ਸੱਦ ਲਿਆ, ਲਾਂਬਾ ਸਾਹਿਬ, ਡੀਸੀ ਸਾਹਿਬ ਸੱਦ ਲਏ। ਇਹਨੇ ਆਈਪੀਐਸ ਅਫਸਰ ਨਾਲ ਤੇ ਆਈਏਐਸ ਅਫਸਰਾਂ ਨਾਲ ਮਿਸਬਿਹੇਵ ਕੀਤਾ।
ਉਹਨੇ ਆ ਬਦਲੀ ਹੁਣ ਉਹਦੀ ਵਿਚਾਰੇ ਦੀ ਹੋਈ ਹੈ, ਇਸੇ ਚੱਕਰ 'ਚ ਹੋਈ ਹੈ। ਉਦੋਂ ਕਹਿੰਦਾ ਮੈਂ ਤੈਨੂੰ ਸਸਪੈਂਡ ਕਰ ਦੂੰ, ਇਹ ਕਰ ਦੂੰ, ਉਦੋਂ ਕਰਦਾ ਤੇ ਰੌਲਾ ਪੈ ਜਾਣਾ ਸੀ। ਮਗਰ ਸ਼ਰਾਬ ਦੀ ਧੁੰਨ 'ਚ ਜੋ ਕੁਝ ਉੱਥੇ ਹੋਇਆ, ਉਹ ਜਿਹੜਾ ਇਨਫੋਰਮੇਸ਼ਨ ਕਮਿਸ਼ਨ ਦਾ ਮੈਂਬਰ ਹੈ ਧੰਨਾ ਸੋ ਕਹਿੰਦਾ, ਉਹ ਵੀ ਗਿਆ ਉੱਥੇ ਰਾਤ ਨੂੰ। ਉਹ ਤਾਂ ਕਨਸਟੀਟਿਊਸ਼ਨਲ ਪੋਸਟ 'ਚ, ਉਹ ਕੀ ਕਰਨ ਗਿਆ ਸੀ ਉੱਥੇ? ਕਹਿੰਦੇ ਸ਼ਰਾਬ ਉਹਦੇ ਨਾਲ ਪੀਂਦੇ ਰਹੇ ਆ ਜੀ, ਜੋ ਰੌਲਾ ਮੈਨੂੰ ਕੋਲ ਖਬਰ ਹੈ ਜੀ। ਹੁਣ ਨਹੀਂ ਹੈ, ਹੈ ਕਿ ਨਹੀਂ ਹੈ, ਮਗਰ ਇਹ ਅਸਲੀਅਤ ਦੀਆਂ ਗੱਲਾਂ ਨੇ। ਔਰ ਇਹ ਲਾਂਬਾ ਬਦਲਿਆ ਇਸ ਲਈ ਚੱਕਰ 'ਚ ਗਿਆ, ਉਹਨੇ ਵਿਚਾਰੇ ਨੇ ਸਟੈਂਡ ਲਿਆ। ਔਰ ਕੱਲ ਕੀ ਹੋਇਆ? ਕੱਲ ਵਿਧਾਨ ਸਭਾ 'ਚ ਕਿਉਂ ਨਹੀਂ ਆਏ ਆਪਣਾ ਮੁੱਖ ਮੰਤਰੀ ਸਾਹਿਬ? ਅਸਲੀਅਤ ਇਹ ਹੈ ਕਿ ਪਰਸੋਂ ਬਠਿੰਡੇ ਸ਼ਰਾਬ ਪੀ ਲਈ ਸੀ ਵੱਧ, ਅੱਜ ਐਨਕਾਂ ਪਾ ਕੇ ਆਏ ਆ।
ਸੋਰਸ।
ਕਿਉਂ ਪਾ ਕੇ ਆਏ ਆ ਪਤਾ ਤੁਹਾਨੂੰ? ਬੀਪੀ ਵਧਿਆ ਹੋਇਆ, ਅੱਖਾਂ ਦਾ ਉਹ ਇੱਕ ਬਿਮਾਰੀ ਹੈ, ਐਗਜ਼ੈਕਟਲੀ ਉਹਦਾ ਨਹੀਂ ਕਹਿੰਦੇ, ਖੂਨ ਜੰਮ ਜਾਂਦਾ, ਹਟਦੇ ਹੈ ਨਹੀਂ ਸ਼ਰਾਬ ਪੀਣ ਤੋਂ। ਫਿਰ ਕਹਿਣਗੇ ਜੀ ਦੱਸੋ ਮਜੀਠੀਏ ਨੂੰ ਕਿਵੇਂ ਪਤਾ ਲੱਗਿਆ? ਮਜੀਠੀਏ ਨੂੰ ਜਿਵੇਂ ਤੇਰਾ ਫੋਟੋ ਜਾਣ ਤੋਂ ਪਤਾ ਲੱਗਿਆ ਸੀ, ਮਜੀਠੀਏ ਨੂੰ ਪਤਾ ਲੱਗ ਜਾਂਦਾ ਜਦ ਤੂੰ ਅਪੋਲੋ ਜਾਂਦਾ। ਫਿਰ ਕਹਿੰਦਾ ਮੈਂ ਫੀਤੇ ਬੰਨ੍ਹ ਰਿਹਾ ਸੀ ਜਹਾਜ਼ ਤੋਂ ਤਾਂ ਮੈਂ ਡਿੱਗਿਆ ਨਹੀਂ। ਹੁਣ ਵੀ ਕਹਾਣੀ ਪਾ ਦੂਗਾ ਮੇਰੀ ਅੱਖਾਂ, ਕਹਿ ਦੋ ਹੁਣ ਜਾਂ ਤਾਂ ਕਵੇ ਅੱਖਾਂ ਬਣਵਾਈਆਂ, ਕਿੱਥੋਂ ਬਣਵਾਈਆਂ ਦੱਸੇ ਸਾਨੂੰ, ਅਸੀਂ ਡਾਕਟਰ ਨੂੰ ਮਿਲ ਕੇ ਆਈਏ। ਮੁੱਖ ਮੰਤਰੀ ਆ ਲੋਕਾਂ ਦਾ, ਪ੍ਰੋਬਲਮ ਹੈ ਸ਼ਰਾਬ ਦੀ। ਔਰ ਜਿਹੜਾ ਸੂਬੇ ਦਾ ਮੁੱਖ ਮੰਤਰੀ ਸ਼ਰਾਬੀ ਹੋਵੇ, ਪੰਜਾਬ ਦਾ ਫਿਰ ਕੀ ਬਣਨਾ? ਪੌਣੇ ਚਾਰ ਲੱਖ ਕਰੋੜ ਦਾ ਕਰਜ਼ਈ ਆ। ਵਿਧਾਨ ਸਭਾ ਦਾ ਤੁਸੀਂ ਸੈਸ਼ਨ ਬੁਲਾਓ, ਅੱਸੀ ਅੱਸੀ ਲੱਖ ਕਰੋੜ ਕਰੋੜ ਰੁਪਈਆ ਖਰਚ ਹੋਵੇ, ਸੀਐਮ ਆਵੇ ਹੀ ਨਾ, ਲੀਡਰ ਆਫ the house. ਮਜ਼ਾਕ ਹੀ ਬਣਿਆ ਜੀ। ਫਿਰ ਕੀ ਪ੍ਰਸ਼ਾਸਨ? ਅੱਜ ਮੈਂ ਅਮਨ ਅਰੋੜੇ ਨੂੰ ਵੇਖ ਰਿਹਾ ਸੀਗਾ, ਉਹ ਪੁੱਠੀਆਂ ਪੁੱਠੀਆਂ ਗੱਲਾਂ ਛੱਡ ਰਿਹਾ, ਮਤਲਬ ਕਮਾਲ ਹੋ ਗਈ। ਕਹਿੰਦਾ ਜੀ ਅਸੀਂ ਅਫਸਰਾਂ ਨੂੰ ਇੱਕ ਮਿੰਟ 'ਚ ਤਨਖਾਹ ਲੈਂਦੇ ਵਾਲੇ ਨੂੰ ਪੈਨਸ਼ਨ ਕਰ ਦਿਆਂਗੇ, ਤੇ ਕਰਪਸ਼ਨ ਹੋ ਨਹੀਂ ਰਹੀ? ਤੁਹਾਨੂੰ ਹਲੇ ਦੱਸਣ ਦੀ ਲੋੜ ਹੈ? ਸਭ ਤੋਂ ਹਰ ਮਹਿਕਮੇ 'ਚ corruption. So it's a very serious situation. ਇਹ ਗੱਲਾਂ ਤਾਂ ਪੁੱਛਦੇ ਨਹੀਂ ਧਾਮੀ ਸਾਹਿਬ ਨਾਲ ਮੈਂ ਕੀ ਗੱਲ ਕੀਤੀ ਨਹੀਂ ਕੀਤੀ, ਉਹਦਾ ਫਿਕਰ ਆ। ਝੁਹਾਲ ਆ ਕੇ ਮੁੱਖ ਮੰਤਰੀ ਇੰਨੀ ਸ਼ਰਾਬ ਪੀ ਕੇ ਡਿੱਗਿਆ ਰਿਹਾ, ਉਹਦੀ ਤੁਸੀਂ ਗੱਲ ਨਹੀਂ ਕਰਦੇ।
ਜੀ ਜੀ, thank you.